ਇਹ ਰਾਤ ਨੂੰ ਆਇਆ ਸਾਡੇ ਮੁਲਾਜ਼ਮਾਂ ਕੋਲ। ਇਸ ਬੰਦੇ ਨੇ ਸ਼ਰਾਬ ਪੀਤੀ ਹੋਈ ਸੀ ਤੇ ਸਾਡੇ ਮੁਲਾਜ਼ਮਾਂ ਨੂੰ ਗਾਲਾਂ ਕੱਢੀਆਂ ਤੇ ਬਦਤਮੀਜ਼ੀ ਕੀਤੀ ਆ, ਤੇ ਇਹਦੇ ਕੋਲ ਰਾਤੀ ਮਾਫੀਨਾਮਾ ਵੀ ਲਿਖਾਇਆ ਵਾ ਬਕਾਇਦਾ। ਇਹਨੇ ਰਾਤੀ ਮਾਫੀ ਮੰਗੀ ਆ ਸਾਡੇ ਕੋਲ ਤੇ ਵੀਡੀਓ ਵੀ ਬਣਾਈ ਹੋਈ ਆ ਇਹਦੇ ਮਾਫੀ ਮੰਗਣ ਦੀ, ਤੇ ਹੁਣ ਆ ਕੇ ਆ ਕੇ ਕਿ ਮੁਲਾਜ਼ਮਾਂ ਤੇ ਵੱਖਰਾ ਦੋਸ਼ ਲਾਉਣ ਦੇ।
ਉਹ ਕਹਿੰਦੇ ਕੁੱਟਿਆ ਮਾਰਿਆ ਬਹੁਤ ਜ਼ਿਆਦਾ, ਨਿਸ਼ਾਨ ਬੜੇ ਆ।
ਬਿਲਕੁਲ ਜੀ, ਇਹ ਆਪ ਡਿੱਗਾ ਮੋਟਰਸਾਈਕਲ ਤੋਂ।
ਹੂੰ, ਇੱਕ ਮਿੰਟ।
ਜਦੋਂ ਇਹਨੂੰ ਰੋਕਿਆ ਗਿਆ ਵਾ, ਇਹ ਮੋਟਰਸਾਈਕਲ ਤੋਂ ਖੁਦ ਡਿੱਗਾ।
ਪਰ ਉਹਦਾ ਕਹਿਣਾ ਤੁਸੀਂ ਕੁੱਟਿਆ ਬਹੁਤ ਜ਼ਿਆਦਾ, ਨੀਲ ਪਏ।
ਬਿਲਕੁਲ ਨਹੀਂ ਕੁੱਟਿਆ ਜੀ। ਸਿਰਫ ਸਾਡੇ ਕੋਲ ਇਹ ਗਲਤੀ ਹੋ ਗਈ ਆ ਕਿ ਇਹਦਾ ਸ਼ਰਾਬ ਪੀਤੇ ਦਾ ਮੁਲਾਹਜ਼ਾ ਨਹੀਂ ਕਰਾਇਆ। ਮੁਲਾਹਜ਼ਾ ਕਰਾ ਦਿੰਦੇ, ਇਹਨੂੰ ਜੇਲ੍ਹ 'ਚ ਭੇਜ ਦਿੰਦੇ ਤੇ ਫੇਰ ਇਹ ਠੀਕ ਸੀ। ਕੋਈ ਹੈਲਪ ਨਹੀਂ। ਰਾਤ ਦੇ ਤਿੰਨ ਵਜੇ ਕੀ ਕਰਦਾ ਸੀ, ਇਹਨੂੰ ਪੁੱਛ ਲਓ ਕਿ ਰਾਤ ਦੇ ਤਿੰਨ ਵਜੇ ਇਹ ਕੀ ਕਰਦਾ ਸੀ ਸ਼ਰਾਬ ਪੀ ਕੇ। ਇਹ ਸਾਡੇ ਉਲਟਾ ਮੁਲਾਜ਼ਮ ਦੇ ਗਲ ਪਿਆ ਵਾ। ਮੈਂ ਨਾਈਟ ਦੇ ਮੁਲਾਜ਼ਮ ਹੀ ਸੱਦੇ ਹੋਏ ਆ, ਉਹਨਾਂ ਕੋਲ ਸੁਣ ਲਓ ਕਿ ਬਿਲਕੁਲ ਜੋ ਇਹਨੇ ਕੀਤਾ ਵਾ, ਇਹਨੇ ਸ਼ਰਾਬ ਪੀ ਕੇ ਗਲਤ ਮੁਲਾਜ਼ਮਾਂ ਨਾਲ ਬਿਹੇਵ।